Ola Uber ਵਾਂਗ ਹੁਣ ਦੇਸ਼ ਵਿੱਚ ਪਹਿਲੀ ਵਾਰ ਚੱਲੇਗੀ ਜਿਹੜੀ ਸਹਿਕਾਰੀ ਟੈਕਸੀ ਸੇਵਾ, ਜਿਸ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਰੇ ਡਰਾਈਵਰਾਂ ਨੂੰ ਵੱਡੇ ਪੱਧਰ ਤੇ ਲਾਭ ਮਿਲਣ ਵਾਲਾ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਇਹ ਵੱਡਾ ਫੈਸਲਾ ਸਰਕਾਰ ਨੇ ਲੈ ਲਿਆ। ਜਿਵੇਂ ਕਿ ਤੁਸੀਂ ਹੁਣ ਕਿਤੇ ਵੀ ਜਾਣਾ ਹੁੰਦਾ, ਤੁਸੀਂ Ola Uber ਜੋ ਹੈ ਉਹ ਬੁੱਕ ਕਰਵਾਉਂਦੇ ਹੋ ਤੇ ਤੁਸੀਂ ਆਪਣੀ ਮੰਜ਼ਿਲ ਤੱਕ ਪਹੁੰਚਦੇ ਹੋ। ਪਰ ਇਸ ਤੋਂ ਬਾਅਦ ਹੁਣ ਜਿਹੜੀ ਸਰਕਾਰ ਦੇ ਵੱਲੋਂ ਜਿਹੜੀਆਂ ਇਹ ਟੈਕਸੀ ਚਲਾਈ ਜਾਵੇਗੀ, ਇਹ ਹੁਣ ਟੈਕਸੀ ਤੁਹਾਡੀ ਸੁਰੱਖਿਆ ਨੂੰ ਵੀ ਬਹੁਤ ਧਿਆਨ ਵਿੱਚ ਰੱਖੇਗੀ ਔਰ ਹੁਣ ਸਰਕਾਰ ਦੇ ਵੱਲੋਂ ਪਹਿਲੀ ਵਾਰ ਇਹ ਵੱਡਾ ਕਦਮ ਵੀ ਚੱਕਿਆ ਗਿਆ। ਪੂਰੀ ਜਾਣਕਾਰੀ ਕੀ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਕਿ ਕੁਝ ਨਵਾਂ ਫੈਸਲਾ ਸਰਕਾਰ ਲੈਂਦੀ ਹੋਈ ਨਜ਼ਰ ਆ ਰਹੀ ਹੈ। ਤੇ ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਦੇਸ਼ ਦੀ ਪਹਿਲੀ ਸਰਕਾਰੀ ਟੈਕਸੀ ਸੇਵਾ ਦਸੰਬਰ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਇਸ ਨੂੰ ਭਾਰਤ ਟੈਕਸੀ ਦਾ ਨਾਮ ਦਿੱਤਾ ਗਿਆ ਹੈ। ਇਸ ਦਾ ਪਾਇਲਟ ਪ੍ਰੋਜੈਕਟ ਨਵੰਬਰ ਵਿੱਚ ਦਿੱਲੀ ਵਿੱਚ 650 ਡਰਾਈਵਰਾਂ ਨਾਲ ਸ਼ੁਰੂ ਹੋਵੇਗਾ। ਫਿਰ ਅਗਲੇ ਮਹੀਨੇ ਤੋਂ ਦੂਜੇ ਰਾਜਾਂ ਵਿੱਚ ਇਸ ਦਾ ਵਿਸਥਾਰ ਹੋਵੇਗਾ। ਉਦੋਂ ਤੱਕ 5000 ਡਰਾਈਵਰ ਅਤੇ ਮਹਿਲਾ ਸਾਥੀ ਇਸ ਸੇਵਾ ਨਾਲ ਜੁੜ ਜਾਣਗੇ। ਇਸ ਵੇਲੇ Ola ਤੇ Uber ਵਰਗੀਆਂ ਨਿੱਜੀ ਕੰਪਨੀਆਂ ਟੈਕਸੀ ਸੇਵਾਵਾਂ ਪ੍ਰਦਾਨ ਕਰ ਰਹੀਆਂ ਨੇ, ਪਰ ਸੁਰੱਖਿਆ ਸੰਬੰਧੀ ਚਿੰਤਾਵਾਂ ਅਕਸਰ ਉੱਠਦੀਆਂ ਰਹਿੰਦੀਆਂ ਨੇ। ਤੇ ਇਸ ਦੇ ਲਈ ਦੱਸ ਦਈਏ ਕਿ ਇਸ ਲਈ ਕੇਂਦਰ ਸਰਕਾਰ ਨੇ ਆਪਣੇ ਖੁਦ ਦੀ ਨਿਗਰਾਨੀ ਵਾਲੀ ਟੈਕਸੀ ਸਰਵਿਸਿਜ਼ ਲਿਆਂਦੀ ਹੈ, ਲਿਆਉਣ ਜਾ ਰਹੀ ਹੈ ਸਰਕਾਰ। ਔਰ ਭਾਰਤ ਟੈਕਸੀ ਜੋ ਹੈ ਪਹਿਲਾ ਰਾਸ਼ਟਰੀ ਸਹਿਕਾਰੀ ਰਾਈਡ ਹੇਲਿੰਗ ਪਲੇਟਫਾਰਮ ਹੋਵੇਗਾ, ਜੋ ਸਹਿਕਾਰਤਾ ਮੰਤਰਾਲੇ ਅਤੇ ਰਾਸ਼ਟਰੀ ਈ ਗਵਰਨੈਂਸ ਡਿਵੀਜ਼ਨ ਵੱਲੋਂ ਵਿਕਸਿਤ ਕੀਤਾ ਗਿਆ। ਦੱਸ ਦਈਏ ਕਿ ਡਰਾਈਵਰ ਵੀ ਜਿਹੜੇ ਨੇ ਉਹ ਸਹਿ ਮਾਲਕ ਹੋਣਗੇ। ਇਸ ਉਦੇਸ਼ ਲਈ ਹਾਲ ਹੀ ਵਿੱਚ ਸਹਿਕਾਰ ਟੈਕਸੀ ਸਹਿਕਾਰੀ ਲਿਮਟਿਡ ਨਾਲ ਇੱਕ ਸਮਝੌਤਾ ਪੱਤਰ ਤੇ ਹਸਤਾਖਰ ਕੀਤੇ ਗਏ ਨੇ। ਤਾਂ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਬਹੁਤ ਇੱਕ ਵੱਡਾ ਪ੍ਰੋਜੈਕਟ ਜੋ ਹੈ ਸਰਕਾਰ ਲਿਆਉਣ ਦੀ ਤਿਆਰੀ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਇਹ ਇੱਕ ਮੈਂਬਰਸ਼ਿਪ ਆਧਾਰਿਤ ਮਾਡਲ ਹੈ। ਇਸ ਨੂੰ ਸਹਿਕਾਰੀ ਟੈਕਸੀ ਕੋਆਪਰੇਟਿਵ ਲਿਮਟਿਡ ਚਲਾਏਗੀ। ਇਸ ਦੀ ਸਥਾਪਨਾ ਜੋ ਹੈ ਜੂਨ ਵਿੱਚ 300 ਕਰੋੜ ਰੁਪਏ ਦੀ ਰਕਮ ਨਾਲ ਹੋਈ ਹੈ ਔਰ ਐਪ ਆਧਾਰਿਤ ਇਹ ਸੇਵਾ ਡਿਜੀਟਲ ਇੰਡੀਆ ਦਾ ਹਿੱਸਾ ਹੋਵੇਗੀ। ਇਸ ਦੇ ਲਈ ਇੱਕ ਸੰਚਾਲਨ ਪ੍ਰੀਸ਼ਦ ਹੋਵੇਗੀ, ਜਿਸ ਵਿੱਚ ਅਮੂਲ ਤੇ MD ਜਿਹੜੇ ਹੋਣਗੇ ਤਾਂ ਉਹ ਵੀ ਹੋਣਗੇ। ਇਸ ਤੋਂ ਇਲਾਵਾ 8 ਹੋਰ ਮੈਂਬਰ ਵੀ ਹਨ ਜੋ ਦੇਸ਼ ਵਿੱਚ ਵੱਖ-ਵੱਖ ਸਹਿਕਾਰੀ ਕਮੇਟੀਆਂ ਦੇ ਨਾਲ ਜੁੜੇ ਹਨ। ਇਸ ਬੋਰਡ ਦੀ ਪਹਿਲੀ ਬੈਠਕ 16 ਅਕਤੂਬਰ ਨੂੰ ਹੋ ਚੁੱਕੀ ਹੈ। ਦੱਸ ਦਈਏ ਕਿ ਭਾਰਤ ਟੈਕਸੀ ਦਾ ਐਪ Ola Uber ਵਰਗਾ ਹੋਵੇਗਾ, ਜੋ ਨਵੰਬਰ ਵਿੱਚ ਐਪ ਸਟੋਰਸ ਤੇ ਡਾਊਨਲੋਡ ਕਰ ਸਕੋਗੇ ਤੁਸੀਂ। ਐਪ ਹਿੰਦੀ, ਗੁਜਰਾਤੀ, ਮਰਾਠੀ ਅਤੇ ਅੰਗਰੇਜ਼ੀ ਦੇ ਵਿੱਚ ਹੋਵੇਗਾ। ਹਰ ਰਾਈਡ ਦੀ 100% ਕਮਾਈ ਡਰਾਈਵਰ ਨੂੰ ਮਿਲੇਗੀ। ਉਸ ਨੂੰ ਸਿਰਫ ਦੈਨਿਕ, ਹਫ਼ਤਾਵਾਰੀ ਜਾਂ ਮਾਸਿਕ ਫੀਸ ਦੇਣੀ ਹੋਵੇਗੀ, ਜੋ ਕਿ ਬਹੁਤ ਹੀ ਆਮ ਰਹੇਗੀ। ਇਸ ਦੇ ਨਾਲ ਦੱਸ ਦਈਏ ਕਿ ਮਹਿਲਾ ਸਾਥੀ ਜਿਹੜੀ ਮਤਲਬ ਮਹਿਲਾ ਡਰਾਈਵਰ ਵੀ ਜਿਹੜੀਆਂ ਨੇ, ਉਹਨਾਂ ਨੂੰ ਵੀ ਬਹੁਤ ਵੱਡਾ ਲਾਭ ਮਿਲੇਗਾ। ਪਹਿਲੇ ਪੜਾਅ ਦੇ ਵਿੱਚ 100 ਔਰਤਾਂ ਇਸ ਵਿੱਚ ਜੁੜਨਗੀਆਂ ਔਰ ਜਿਸ ਤੋਂ ਬਾਅਦ ਹੁਣ ਇਹ ਲਾਭ ਜੋ ਹੈ ਸਰਕਾਰ ਦੇਣ ਜਾ ਰਹੀ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਹੁਣ ਟੈਕਸੀ ਸਰਕਾਰੀ ਜਿਹੜੀ ਟੈਕਸੀ ਦਾ ਇੱਕ ਜਿਹੜਾ ਇੱਕ ਪ੍ਰੋਜੈਕਟ ਜੋ ਸਰਕਾਰ ਲਿਆ ਰਹੀ ਹੈ, ਇਹ ਬਹੁਤ ਵੱਡਾ ਫਾਇਦੇ ਵਾਲਾ ਹੋਵੇਗਾ ਔਰ ਡਰਾਈਵਰਾਂ ਨੂੰ ਵੀ ਜੋ ਹਿੱਸਾ ਮਿਲੇਗਾ ਔਰ ਉਸ ਤੋਂ ਬਾਅਦ ਮਹਿਲਾਵਾਂ ਵੀ ਇਸ ਪ੍ਰੋਜੈਕਟ ਨਾਲ ਜੁੜ ਸਕਦੀਆਂ ਨੇ। ਤਾਂ Ola, Uber ਵਾਂਗ ਹੁਣ ਸਰਕਾਰ ਵੀ ਭਾਰਤ ਟੈਕਸੀ ਪ੍ਰੋਜੈਕਟ ਲਿਆਉਣ ਦੀ ਤਿਆਰੀ ਦੇ ਵਿੱਚ ਹੈ। ਦਸੰਬਰ ਦੇ ਵਿੱਚ ਇਸ ਪ੍ਰੋਜੈਕਟ ਦੀ ਸ਼ੁਰੂਆਤ ਹੋਣ ਜਾ ਰਹੀ ਹੈ।